ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਵਾਹਿਗੁਰੂ ਜੀ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਇਹ ਬਣਾ ਰਹੇ ਹਾਂ ਜੀ ਆਪਾਂ ਖੀਰ। ਇਹ ਪਹਿਲਾਂ ਥੋੜੇ ਜਿਹੇ ਪਾਣੀ ਦੇ ਵਿੱਚ ਚੌਲ ਉਬਾਲ ਲਏ ਆਪਾਂ, ਹੁਣ ਦੁੱਧ ਪਾ ਲਾਂਗੇ। ਇਹ ਮਲਾਈ ਵੀ ਨਾਲ ਹੀ ਪਾ ਰਹੀ ਹਾਂ ਜੀ ਮੈਂ। ਥੋੜੀ ਜਿਹੀ ਬਣਾਵਾਂਗੇ ਜੀ ਖੀਰ ਆਪਾਂ। ਇਹ ਡੇਢ ਕੁ ਲੀਟਰ ਦੁੱਧ ਹੈ। ਇੱਧਰ ਆਪਣਾ ਦੁੱਧ ਰੱਖਿਆ ਹੋਇਆ ਉਬਾਲੀ ਆਉਣ ਲਈ। ਥੋੜਾ ਟਾਈਮ ਆਪਾਂ ਇਹਨੂੰ ਢੱਕ ਕੇ ਸੇਕ ਲਵਾ ਲੈਂਦੇ ਹਾਂ, ਛੇਤੀ ਉਬਾਲੀ ਆ ਜੂਗੀ। ਜਿੰਨੇ ਟਾਈਮ 'ਚ ਆਪਣੇ ਦੁੱਧ ਨੂੰ ਉਬਾਲੀ ਆਉਂਦੀ ਹੈ ਤੇ ਖੀਰ ਵਾਲੇ ਦੁੱਧ ਨੂੰ ਜੀ ਆਪਾਂ ਆਟਾ ਗੁੰਨ ਲੈਂਦੇ ਹਾਂ। ਤਿੰਨ ਕੰਮ ਇਕੱਠੇ ਹੋ ਜਾਣਗੇ ਖੜੇ ਖੜੇ। ਖਾਲੀ ਵੀ ਖੜਨਾ ਜੀ, ਉਹਨਾਂ ਟਾਈਮ ਆਪਾਂ ਕੋਲੇ ਨਾਲ ਹੁੰਦੇ ਕੰਮ ਕਰ ਲੈਂਦੇ ਹੁੰਦੇ ਹੋਰ ਜਲਦੀ ਹੋ ਜਾਂਦੇ ਨੇ ਕੰਮ। ਇਹ ਖੀਰ ਬਣਾ ਰਹੇ ਹਾਂ ਜੀ, ਅੱਜ ਚੌਦੇ ਸੀਗੀ, ਜਿਹੜੀ ਮੱਝ ਸੂਈ ਸੀ ਆਪਾਂ, ਉਹਦਾ ਮੱਥਾ ਟੇਕਿਆ ਜੀ ਅੱਜ, ਸੁੱਚ ਖੁੱਲੂਗੀ। ਇਹ ਖੀਰ ਬਣਾ ਕੇ ਆਪਾਂ ਘਰੇ ਖਾ ਲੈਂਦੇ ਹੁੰਦੇ ਹਾਂ। ਮੱਥਾ ਸਵੇਰੇ ਟੇਕਤਾ ਸੀਗਾ। ਢੱਕ ਕੇ ਰੱਖ ਲਾਂਗੇ ਜੀ, ਜਦੋਂ ਰੋਟੀ ਪਕਾਵਾਂਗੇ ਫੇਰ ਮੁੱਕੀ ਦੇ ਲਾਂਗੇ ਇਹਨੂੰ।
ਖੀਰ ਆਪਣੀ ਰਿੱਝੀ ਜਾਂਦੀ ਹੈ ਜੀ। ਇੱਧਰ ਆਪਾਂ ਬਣਾਉਨੇ ਆ ਭੁਰਜੀ। ਸੋਇਆਬੀਨ ਦਾ ਚੂਰਾ ਲਿਆ ਆਪਾਂ। ਇਹ ਚੂਰੇ ਨੂੰ ਆਪਾਂ ਇੱਕ ਉਬਾਲੀ ਦੇ ਲਈ ਸੀ ਤੇ ਪੰਜ ਮਿੰਟ ਇੱਥੇ ਹੀ ਰੱਖ ਲਿਆ ਇਹਨੂੰ ਪਾਣੀ 'ਚ। ਹੁਣ ਆਪਾਂ ਇਹਨੂੰ ਪੁਣ ਕੇ ਪਾਣੀ ਕੱਢ ਲੈਂਦੇ ਆ ਇਹਦਾ। ਇਹ ਆਪਾਂ ਘੋਲ ਲਿਆ ਜੀ ਕਸਟਰਡ ਥੋੜ੍ਹੇ ਜਿਹੇ ਦੁੱਧ 'ਚ। ਇਹ ਖੀਰ ਦੇ ਵਿੱਚ ਪਾਵਾਂਗੇ ਆਪਾਂ, ਗਾੜ੍ਹੀ ਹੋ ਜੂਗੀ ਖੀਰ। ਕਸਟਰਡ ਵਾਲੀ ਖੀਰ ਬਣਾਵਾਂਗੇ ਜੀ ਆਪਾਂ। ਜੀਰਾ ਪਾ ਕੇ ਪਿਆਜ਼ ਪਾਏ ਸੀ ਆਪਾਂ, ਇਹ ਟਮਾਟਰ ਪਾ ਲਾਂਗੇ। ਲੂਣ, ਮਿਰਚ, ਹਲਦੀ, ਹੋਰ ਕੁਛ ਆਪਾਂ ਨਹੀਂ ਪਾਉਂਦੇ ਇਹਦੇ ਵਿੱਚ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਾਨੂੰ ਤੁਹਾਡੇ ਸਾਥ ਤੇ ਸਪੋਰਟ ਦੀ ਜ਼ਰੂਰਤ ਹੈ, ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਓ ਜੀ। ਇੱਕ ਦੂਜੇ ਦੀ ਸਪੋਰਟ ਨਾਲ ਹੀ ਆਪਾਂ ਅੱਗੇ ਜਾ ਸਕਦੇ ਹਾਂ।
ਗਾੜ੍ਹੀ ਹੋਣ ਲੱਗ ਗਈ ਜੀ ਖੀਰ। ਹੁਣ ਇਹ ਪਾ ਦਾਂਗੇ ਆਪਾਂ ਇਹਦੇ ਵਿੱਚ ਚੂਰਾ। ਗੈਸ ਆਪਾਂ ਘੱਟ ਤੇ ਕਰ ਲਿਆ। ਦੋ ਕੁ ਮਿੰਟ ਇਹਨੂੰ ਪਾ ਕੇ ਇਹਦੇ ਵਿੱਚ ਸੇਕ ਲਵਾ ਲਾਂਗੇ। ਲੂਣ ਮਿਰਚ ਰਚ ਜੂਗਾ ਇਹਦੇ ਵਿੱਚ ਚੰਗੀ ਤਰ੍ਹਾਂ। ਖੀਰ ਵਿੱਚ ਆਪਾਂ ਪਾ ਦਿੰਦੇ ਹਾਂ ਜੀ ਖੰਡ। ਭੁਰਜੀ ਆਪਣੀ ਬਣ ਗਈ ਜੀ। ਨੇੜੇ ਤੋਂ ਦਿਖਾਉਂਦੇ ਹਾਂ ਤੁਹਾਨੂੰ ਕਿੰਨੀ ਵਧੀਆ ਬਣੀ ਹੈ, ਦੇਖੋ ਬਿਲਕੁਲ ਕੱਲੀ ਕੱਲੀ ਹੈ। ਸੋਇਆਬੀਨ ਦੀ ਭੁਰਜੀ ਹੈ ਜੀ ਇਹ। ਬੱਚੇ ਇਹਨੂੰ ਖੁਸ਼ ਹੋ ਕੇ ਖਾ ਲੈਂਦੇ ਨੇ ਜੀ, ਸਬਜ਼ੀਆਂ ਨਹੀਂ ਖਾਂਦੇ ਇੰਨੀਆਂ। ਗੈਸ ਆਪਾਂ ਬੰਦ ਕਰ ਦਿੱਤਾ। ਖੀਰ ਨੂੰ ਆਪਣੀ ਨੂੰ ਥੋੜ੍ਹਾ ਜਿਹਾ ਟਾਈਮ ਹੋਰ ਲੱਗੂਗਾ, ਹਜੇ ਇੱਕ ਸਾਰ ਨਹੀਂ ਹੋਈ ਜੀ ਇਹ। ਖੀਰ ਆਪਣੀ ਬਣ ਕੇ ਤਿਆਰ ਹੈ ਜੀ। ਗੈਸ ਆਪਾਂ ਬੰਦ ਕਰ ਦਿੰਦੇ ਹਾਂ। ਇਹਦੇ ਵਿੱਚ ਕੋਈ ਕਾਜੂ ਬਦਾਮ ਕੁਛ ਨਹੀਂ ਪਾਇਆ ਆਪਾਂ, ਬੱਚੇ ਨਹੀਂ ਪਾਉਣ ਦਿੰਦੇ ਜੀ, ਤੁਹਾਨੂੰ ਪਤਾ ਹੀ ਹੈ ਬੱਚਿਆਂ ਦੀ ਪਸੰਦ। ਠੰਡੀ ਕਰਕੇ ਖਾਵਾਂਗੇ ਜੀ ਇਹਨੂੰ ਆਪਾਂ ਫਰਿੱਜ ਵਾਲੀ। ਬੰਦ ਕਰ ਦਿੰਦੇ ਹਾਂ ਗੈਸ ਹੁਣ ਆਪਾਂ। ਠੰਡੀ ਹੋ ਕੇ ਹੋਰ ਗਾੜ੍ਹੀ ਹੋ ਜੂਗੀ। ਹੁਣ ਆਪਣੀ ਰੋਟੀ ਬਣਾਉਣ ਵਾਲੀ ਰਹਿ ਗਈ ਜੀ। ਖੀਰ ਬਣ ਗਈ, ਭੁਰਜੀ ਬਣ ਗਈ, ਦੁੱਧ ਨੂੰ ਉਬਾਲੀ ਦੇ ਲਈ ਆਪਾਂ, ਆਟਾ ਗੁੰਨਿਆ ਪਿਆ ਆਪਣਾ, ਬਸ ਰੋਟੀ ਬਣਾ ਲਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।